ਕੇਂਦਰ ਸਰਕਾਰ ਦਾ ਰਵੱਈਆ ਦੇਖ ਲਓ, ਕੇਂਦਰ ਸਰਕਾਰ ਦਾ ਰਵੱਈਆ ਦੇਖ ਲਓ, ਇਨਸਾਨਾਂ ਨੂੰ ਛੱਡ ਕੇ ਕਰੋੜਾਂ ਰੁਪਈਆ ਲਾ ਰਹੇ ਨੇ ਆਪਣੇ ਇੱਕ ਇੱਕ ਬੁੱਤ ਤੇ। ਪਰ ਮੰਨਦੇ ਹਾਂ ਕਿ ਇਸ ਸਮੇਂ ਪੱਤਝੜ ਦਾ ਮੌਸਮ ਜੇ ਹੈ ਪੰਜਾਬ ਤੇ, ਪਰ ਸਾਨੂੰ ਯਕੀਨ ਹੈ ਅਗਲੀ ਆਉਣ ਵਾਲੀ ਰੁੱਤ ਤੇ। ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਪਿੱਛੇ ਜਿਹੜੇ ਸਾਡੇ ਮਾਈਆਂ ਨੇ ਉਹਨਾਂ ਨੂੰ ਦੇਖ ਕੇ ਵੀ ਤੁਹਾਨੂੰ ਯਕੀਨ ਹੋ ਗਿਆ ਹੋਣਾ ਕਿ ਅਸੀਂ ਜੋ ਗੱਲਾਂ ਕਰਦੇ ਹਾਂ ਹੱਕ ਸੱਚ ਦੀਆਂ, ਬਿਲਕੁਲ ਸੱਚੀਆਂ ਨੇ। ਔਰ ਪੰਜਾਬ ਦੀ ਇੱਕ ਇੱਕ ਮਾਂ ਤਿਆਰ ਹੈ, ਜਿਵੇਂ ਉਹਨੇ ਆਪਣੇ ਪੁੱਤ ਨੂੰ ਤੋਰਿਆ ਦਿੱਲੀ, ਉਵੇਂ ਉਹ ਆਪ ਵੀ ਜਾ ਕੇ ਹਿੱਕ ਡਾਹੁਣ ਨੂੰ ਤਿਆਰ ਨੇ, ਨਿੱਠ ਕੇ ਕੰਮ ਕਰਨ ਨੂੰ ਤਿਆਰ ਨੇ, ਕਿਉਂਕਿ ਇਹ ਸਿਰਫ ਕਿਸਾਨੀ ਅੰਦੋਲਨ ਨਹੀਂ ਰਹਿ ਗਿਆ, ਇਹ ਹੁਣ ਆਪਣੀ ਹੋਂਦ ਬਚਾਉਣ ਦਾ ਅੰਦੋਲਨ ਵੀ ਹੈ। ਸਾਡੇ ਨਾਲ ਪਿੱਛੇ ਸਿੰਮੀ ਜੀ ਮੌਜੂਦ ਨੇ, ਸਾਡੀਆਂ ਮਾਈਆਂ ਮੌਜੂਦ ਨੇ ਜਿਹੜੀਆਂ ਬਹੁਤ ਤਤਪਰ ਨੇ। ਇੱਕ ਬੀਬੀ ਦਾ ਤਾਂ ਰੋਸ ਵੀ ਆ, ਕਹਿੰਦੇ ਮੇਰਾ ਜਵਾਈ ਮੈਨੂੰ ਲੈ ਕੇ ਨਹੀਂ ਗਿਆ, ਮੇਰਾ ਪੁੱਤ ਮੈਨੂੰ ਲੈ ਕੇ ਨਹੀਂ ਗਿਆ। ਮੇਰੀ ਵੀ ਬੜੇ ਦਿਲ ਦੀ ਤਾਂਘ ਹੈ ਕਿ ਮੈਂ ਕਿਹੜੀ ਘੜੀ ਦਿੱਲੀ ਜਾ ਕੇ ਇਸ ਇਤਿਹਾਸ ਵਿੱਚ ਆਪਣਾ ਯੋਗਦਾਨ ਪਾਵਾਂ। ਪਰ ਅਗਰ ਗੱਲ ਕਰਾਂ, ਹੁਣ ਅਸੀਂ ਸਮਾਰਟ ਸੁਪਰ ਸਟੋਰ ਦੇ ਬਿਲਕੁਲ ਸਾਹਮਣੇ ਆ, ਇੱਥੋਂ ਹੀ ਜੱਥੇ ਰਵਾਨੇ ਕਰਦੇ ਆ ਜਿਹੜੇ ਜਿੰਨੇ ਵੀ ਜਾਂਦੇ ਨੇ ਦੁਆਬੇ ਏਰੀਏ ਚੋਂ। ਔਰ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਦੁਆਬੇ ਏਰੀਏ ਵਿੱਚੋਂ ਐਸਸੀ ਭਾਈਚਾਰਾ ਵੀ ਨਹੀਂ ਉੱਥੇ ਪਹੁੰਚ ਰਿਹਾ, ਪਰ ਪਹਿਲਾਂ ਬਹੁਤ ਜੱਥੇ ਗਏ ਨੇ ਨੌਜਵਾਨਾਂ ਦੇ, ਬਜ਼ੁਰਗਾਂ ਦੇ, ਹੁਣ ਸਾਡੀਆਂ ਭੈਣਾਂ ਐਸਸੀ ਸਮਾਜ ਵੀ ਇੱਥੋਂ ਜਿਹੜੀਆਂ ਦਿੱਲੀ ਵੱਲ ਨੂੰ ਕੂਚ ਕਰਨਗੇ। ਸੰਗਰਾਂਦ ਦਾ ਦਿਨ ਹੈ, ਜਿੱਥੇ ਅਸੀਂ ਦੋ ਵੇਲੇ ਅਰਦਾਸ ਕਰੀਦੀ ਆ, ਚਾਹੇ ਹਿੰਦੂ ਧਰਮ ਹੋਵੇ, ਚਾਹੇ ਸਿੱਖ ਧਰਮ ਹੋਵੇ, ਚਾਹੇ ਈਸਾਈ ਧਰਮ ਹੋਵੇ, ਮੁਸਲਮਾਨ ਧਰਮ ਹੋਵੇ, ਐਸਸੀ ਭਾਈਚਾਰਾ ਹੋਵੇ, ਸਾਰੇ ਇੱਕ ਦੂਜੇ ਦੀ ਸਲਾਮਤੀ ਮੰਗਦੇ ਨੇ। ਉੱਥੇ ਹੀ ਕੇਂਦਰ ਸਰਕਾਰ ਨੇ ਉੱਥੇ ਫਿਰ ਬੈਰੀਕੇਡ ਲਾਉਣੇ ਸ਼ੁਰੂ ਕਰ ਦਿੱਤੇ ਨੇ। ਇਹਨਾਂ ਦੇ ਮਨਾਂ ਦੇ ਕੀ ਵਿਚਾਰ ਨੇ, ਇੱਕ ਇੱਕ ਕਰਕੇ ਸਾਂਝੇ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਸਿਮਰਨ ਸਿੰਮੀ ਜੀ ਭੈਣ ਜੀ ਹੋਣੀ ਨਾਲ ਨੇ, ਕਈ ਵਾਰੀ ਤੁਹਾਨੂੰ ਇਹਨਾਂ ਦੇ ਰੂਬਰੂ ਕੀਤਾ। ਸਿੰਮੀ ਜੀ, ਕਈ ਵੇਲੇ ਥੱਲੇ ਕਮੈਂਟ ਵੀ ਆ ਜਾਂਦੇ ਨੇ ਕਿ ਤੁਸੀਂ ਬਾਰ-ਬਾਰ ਇਹਨਾਂ ਨੂੰ ਕਿਉਂ ਅੱਗੇ ਲੈ ਕੇ ਆਉਂਦੇ ਹੋ, ਪਰ ਮੈਨੂੰ ਬੜੀ ਖੁਸ਼ੀ ਹੈ ਕਿ ਅਸੀਂ ਸੰਘਰਸ਼ੀ ਲੋਕਾਂ ਨਾਲ ਜੁੜੇ ਹਾਂ ਔਰ ਇਹਨਾਂ ਨੇ ਉਹ ਜਿਹੜੀ ਅੱਜ ਮਿਸਾਲ ਵੀ ਜਿਹੜੀ ਉਹ ਕਾਇਮ ਕਰ ਦੇਣੀ ਹੈ, ਦਿੱਲੀ ਜਾਣਾ ਇਹਨਾਂ ਨੇ, ਕੂਚ ਕਰਨਾ। ਬਹੁਤ ਮਾਣ ਹੈ ਜੀ ਤੁਸੀਂ ਦਿੱਲੀ ਚੱਲਿਓ। ਥੋੜ੍ਹਾ ਜਿਹਾ ਅੱਗੇ ਆ ਜਾਓ, ਆਪਾਂ ਗੱਲਬਾਤ ਕਰਦੇ ਹਾਂ। ਤੁਹਾਨੂੰ ਪਤਾ ਹੀ ਹੈ ਅਸੀਂ ਪਹਿਲਾਂ ਨਿੱਘਾ ਸਵਾਗਤ ਕਰਦੇ ਹਾਂ, ਫਿਰ ਸਵਾਲ ਪੁੱਛਦੇ ਹਾਂ। ਬਹੁਤ ਨਿੱਘਾ ਸਵਾਗਤ ਹੈ।
ਹਾਂਜੀ, ਸ਼ੁਕਰੀਆ ਤੁਹਾਡਾ, thank you ਆ।
ਅੱਜ ਥੋੜ੍ਹਾ ਅੱਗੇ ਆ ਜਾਓ।
ਔਰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਪੀਵੀ ਬੱਤੀ ਚੈਨਲ ਦੇਖ ਰਹੇ ਆ, ਸਾਰੇ ਦਰਸ਼ਕਾਂ ਦਾ ਸਵਾਗਤ ਆ। ਸੋ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਤੁਸੀਂ ਵੀ ਅੱਗੇ ਆਓ, ਤੁਹਾਨੂੰ ਤੁਸੀਂ ਵੀ ਆਓ ਤਾਂ ਕਿ ਪੀਵੀ ਬੱਤੀ ਚੈਨਲ ਵਾਲੇ ਤੁਹਾਨੂੰ ਵੀ ਪ੍ਰਮੋਟ ਕਰਨ, ਤੁਹਾਨੂੰ ਵੀ ਦੇਖਣ ਆ ਕੇ। ਆ ਜਿਹੜੇ ਕਮੈਂਟ ਕਰਦੇ ਕਿ ਤੁਸੀਂ ਸਾਨੂੰ ਹੀ ਕੀ, ਅਸੀਂ ਨਹੀਂ ਕਹਿੰਦੇ ਸਾਨੂੰ, ਹੁਣ ਅਸੀਂ ਸੜਕ ਤੇ ਨਿਕਲ ਆਉਂਦੇ ਆ ਔਰ ਉਹਨੂੰ ਹੀ ਕੋਈ ਦੇਖੇਗਾ ਜਿਹੜਾ ਬਾਹਰ ਨਿਕਲੇਗਾ। ਜਿਹੜਾ ਘਰ ਦੇ ਅੰਦਰ ਚਾਰ ਦੀਵਾਰੀ ਵਿੱਚ ਬੈਠਾ ਹੈ ਉਹ ਕਿਆ ਕਰ ਰਿਹਾ, ਕਿਆ ਨਹੀਂ ਕਰ ਰਿਹਾ, ਕਿਉਂਕਿ ਇਹ ਇੱਕ ਸਿਸਟਮ ਹੈ, ਕੋਈ ਕਿਸੇ ਦੇ ਘਰ ਦੇ ਅੰਦਰ ਝਾਕਣ ਦੀ ਕਿਸੇ ਨੂੰ ਪਰਮਿਸ਼ਨ ਨਹੀਂ ਹੈਗੀ।
ਇਜਾਜ਼ਤ ਨਹੀਂ।
ਸੋ ਇਸ ਕਰਕੇ ਅਸੀਂ ਜਦੋਂ ਸੜਕ ਤੇ ਨਿਕਲ ਆਉਂਦੇ ਉਦੋਂ ਹੀ ਸਾਨੂੰ ਇਹ ਵੀ ਦੇਖਦੇ ਆ ਪੀਵੀ ਬੱਤੀ ਵਾਲੇ ਅਸੀਂ ਘਰ ਵਿੱਚ ਕੀ ਕਰਦੇ, ਇਹਨਾਂ ਨੇ ਕਦੇ ਇੰਟਰਫੇਅਰ ਨਹੀਂ ਕੀਤਾ। ਤੇ ਅਸੀਂ ਔਰ ਸਾਰਿਆਂ ਨੂੰ
ਅੱਜ ਅੱਜ ਕਿੰਨੀਆਂ ਬੀਬੀਆਂ ਜਾ ਰਹੀਆਂ ਜੀ?
ਇਹ ਸਾਡੀ ਬੀਬੀਆਂ ਟੀਮ ਆ ਤੇ ਹੋਰ ਵੀ ਬੀਬੀਆਂ ਹੈਗੀਆਂ ਜਿਹੜੀਆਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਨਾਲ ਉਹ ਧਰਨੇ ਵਿੱਚ ਉੱਥੇ ਜਾਣਾ ਚਾਹੁੰਦੀਆਂ ਨੇ ਦਿੱਲੀ। ਇਹ ਵੱਧ ਤੋਂ ਵੱਧ ਟਾਈਮ ਲਈ ਅਸੀਂ ਹੁਣ ਚੱਲੇ ਆ, ਇੱਦਾਂ ਦੋ ਤੋਂ ਤਿੰਨ ਦਿਨ ਦਾ ਸਾਡਾ ਪ੍ਰੋਗਰਾਮ ਆ ਤੇ ਆਉਣ ਵਾਲੇ ਟਾਈਮ ਲਈ ਅਸੀਂ ਹੁਣ ਉੱਥੇ ਦੇਖਾਂਗੇ ਸਿਸਟਮ, ਜੇ ਸਾਡੀ ਰਹਿਣ ਦੀ ਵਧੀਆ ਸਿਸਟਮ ਹੋ ਗਈ ਤਾਂ ਅਸੀਂ ਇੱਦਾਂ ਪੰਜ, ਦਸ, ਪੰਦਰਾਂ, ਵੀਹ ਦਿਨ ਜਾਂ ਇਹ ਜਿੰਨੀ ਵੀ ਦੇਰ ਲਈ ਰਹੇਗਾ ਉਨੀ ਦੇਰ ਅਸੀਂ ਉੱਥੇ ਰਵਾਂਗੇ ਦਿੱਲੀ।
ਸਰਕਲ ਚੱਲਦਾ ਰਿਹਾ ਕਰੂਗਾ।
ਕੋਈ ਐਡੀ ਗੱਲ ਨਹੀਂ ਹੈਗੀ ਹੁਣ ਕਿ ਇੰਨੀ ਘਟੀਆ ਸਰਕਾਰ ਇੰਡੀਆ ਦੀ ਆ ਗਈ ਆ, ਉਹ ਸਾਰਿਆਂ ਨੂੰ ਵਿਹਲੇ ਕੀਤਾ ਹੋਇਆ ਔਰ ਅਸੀਂ ਵੀ ਵਿਹਲੇ ਹੀ ਆ ਤੇ ਫਿਰ ਇੱਥੇ ਵੀ ਅਸੀਂ ਬੈਠੇ ਹੀ ਆ ਤੇ ਉੱਥੇ ਵਧੀਆ ਸੰਘਰਸ਼ ਜਿਹੜੇ ਕਰ ਰਹੇ, ਅਸੀਂ ਵੀ ਉਹਦੇ ਵਿੱਚ ਉਹਨਾਂ ਦਾ ਸਹਿਯੋਗ ਕਰਾਂਗੇ ਜਿੰਨਾ ਕੁ ਆਪਣੇ ਵੱਲੋਂ ਕਰ ਸਕੇ। ਤੇ ਸਾਡੀਆਂ ਬੀਬੀਆਂ ਇਸ
ਅੱਛਾ, ਇਹ ਵਿੱਚ ਨਾ ਇੱਕ ਗੱਲ ਵੀ ਉੱਥੋਂ ਦਿੱਲੀ ਵੱਲੋਂ ਆਈ ਸੀਗੀ ਕਿ ਐਸੀ ਭਾਈਚਾਰਾ ਕਹਿ ਰਿਹਾ ਕਿ ਸਾਨੂੰ ਕੋਈ ਆਵਾਜ਼ ਨਹੀਂ ਮਾਰਦਾ। ਤੁਹਾਨੂੰ ਕਿਸ ਨੇ ਆਵਾਜ਼ ਮਾਰੀ ਹੈ ਕਿ ਆਪ ਹੀ ਚੱਲੇ ਹੋ?
ਉਹ ਐਦਾਂ ਕੁਛ ਨਹੀਂ ਹੁੰਦਾ ਹੈਗਾ ਕਿ ਜਦੋਂ ਕੋਈ ਆਵਾਜ਼ ਮਾਰੇ ਉਦੋਂ ਜਾਣਾ ਆ। ਤੇ ਇਹ ਸਿੱਖਣਾ ਸਾਰਿਆਂ ਨੂੰ ਚਾਹੀਦਾ ਆ ਕਿ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਦਾ ਸਪੋਰਟ ਕਰਨਾ ਸਿੱਖੋ, ਚਾਹੇ ਉਹ ਜਿਹੜੇ ਮਰਜ਼ੀ ਵਰਗ ਤੋਂ ਹੋਵੇ, ਔਰ ਜਿਹੜਾ ਕੋਈ ਗਲਤ ਕਰਦਾ ਆ ਉਹਦਾ ਵਿਰੋਧ ਕਰਨਾ ਸਿੱਖੋ, ਉਹ ਚਾਹੇ ਆਪਣੇ ਵਰਗ 'ਚ ਹੋਵੇ ਚਾਹੇ ਕਿਸੇ ਹੋਰ ਵਰਗ ਵਿੱਚ ਹੋਵੇ, ਠੀਕ ਹੈ। ਇਹ ਜਿਹੜੇ ਲੋਕ ਹੈਗੇ ਜਿਨ੍ਹਾਂ ਦੇ ਸੰਘਰਸ਼ ਲਈ ਅਸੀਂ ਚੱਲੇ ਆ, ਉਹ ਸਹੀ ਕਰ ਰਹੇ ਆ, ਇਸ ਕਰਕੇ ਹਾਂਜੀ ਜਿਹੜੇ ਉਸੇ ਸੰਘਰਸ਼ ਵਿੱਚ ਅਸੀਂ ਚੱਲੇ ਆਪਣਾ ਜਾਣ ਕੇ, ਕਿਉਂਕਿ ਇਹ ਤੁਸੀਂ ਬਿੱਲ ਸਾਰੇ ਪਹਿਲਾਂ ਪੜ੍ਹ ਲਓ, ਇਹਦਾ ਜਿਹੜਾ ਐਂਡ ਤੱਕ ਇਹਦੀ ਜੜ੍ਹ ਨੂੰ ਜਾਣੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇਹ ਸਿਰਫ ਕਿਸਾਨ ਦਾ ਮੁੱਦਾ ਨਹੀਂ ਹੈਗਾ, ਇਹ ਪੂਰੇ ਭਾਰਤ ਦੇ ਵਿੱਚ ਰਹਿਣ ਵਾਲੇ ਹਰ ਇੱਕ ਨਾਗਰਿਕ ਦਾ ਮੁੱਦਾ ਆ।
ਅਸੀਂ ਆਪਣੇ ਸੰਘਰਸ਼ ਲਈ ਚੱਲੇ ਹਾਂ ਜੀ। ਜੀ
ਜਿਹੜੇ ਲੋਕ ਕਹਿੰਦੇ ਆ ਸਾਡਾ ਜ਼ਮੀਨਾਂ ਨਹੀਂ ਹੈਗੀਆਂ, ਸਾਡਾ ਐ ਨਹੀਂ, ਇਹ ਗੱਲ ਸਿਰਫ ਜ਼ਮੀਨ ਦੀ ਨਹੀਂ ਹੈਗੀ, ਇਹ ਗੱਲ ਆਮ ਲੋਕਾਂ ਦੀ ਆ, ਖਾਸ ਕਰਕੇ ਇਹਦੇ ਵਿੱਚ ਆਮ ਲੋਕਾਂ ਦੀ ਆ, ਕਿਉਂਕਿ ਜਿਹੜੀ ਇਹ ਬੀਜੇਪੀ ਸਰਕਾਰ ਆ ਸਿਰਫ ਵਪਾਰੀਆਂ ਦੀ ਇਹ ਸਰਕਾਰ ਆ, ਇਹ ਵਪਾਰੀ ਵਰਗ ਨੂੰ ਫਾਇਦਾ ਦੇਣਾ ਚਾਹੁੰਦੀ ਔਰ ਉਹ ਬੋਲ ਕੇ ਵੀ ਉਹਨਾਂ ਦੇ ਮੰਤਰੀ ਕਹਿੰਦੇ ਆ।
ਸਿਮੀ ਜੀ, ਹੁਣ ਤਾਂ ਆਪ ਉਹ ਮੰਨ ਗਏ ਕਿ ਇਹ ਕਾਨੂੰਨ ਵਪਾਰ ਵਪਾਰੀਆਂ ਲਈ ਬਣਾਏ ਗਏ ਨੇ,
ਹਾਂ, ਉਹਨਾਂ ਵਾਸਤੇ ਉਹਨਾਂ ਨੇ ਇਹ ਬਹੁਤ ਘਟੀਆ ਸੋਚ ਆ। ਹੁਣ ਵਪਾਰੀ ਤਾਂ ਤੁਹਾਨੂੰ ਪਤਾ ਹੀ ਆ ਕਿੰਨੇ ਕੁ ਆ ਇਹਦੇ ਵਿੱਚ, ਵਪਾਰੀਆਂ ਦੀ ਗਿਣਤੀ ਬਹੁਤ ਘੱਟ ਆ ਦੇਸ਼ ਵਿੱਚ। ਐਦਾਂ ਨਹੀਂ ਹੈ ਕਿ ਵਪਾਰੀ ਵਪਾਰੀ ਆ, ਉਹ ਦੋ ਹੀ ਵਪਾਰੀ ਆ, ਉਹ ਦੋ ਵਪਾਰੀਆਂ ਦਾ ਉਹਨਾਂ ਨੂੰ ਫਿਕਰ ਆ।
ਮੇਨ ਦੋ ਹੀ ਆ।
ਹੁਣ ਜਿਹੜੀ ਜੰਮੂ ਕਸ਼ਮੀਰ ਵਿੱਚ ਤਿੰਨ ਸੌ ਸੱਤਰ ਹਟਾਈ ਗਈ ਸੀ, ਆ ਆਮ ਜਨਤਾ ਖੜੀ ਆ, ਇਹਨਾਂ ਕੋਲ ਤਾਂ ਇੱਥੇ ਅੱਧਿਆਂ ਕੋਲ ਆਪਣੇ ਘਰ ਨਹੀਂ ਪੂਰੀ ਤਰੀਕੇ ਨਾਲ ਵਧੀਆ ਬਣੇ, ਉਹਨਾਂ ਨੇ ਕੀ ਜ਼ਮੀਨਾਂ ਖਰੀਦਣੀਆਂ ਜੰਮੂ ਕਸ਼ਮੀਰ ਜਾ ਕੇ। ਇਹ ਵੀ ਜਿਹੜਾ ਇਹ ਬਣਾਇਆ ਗਿਆ ਸੀ ਰੂਲ, ਇਹ ਅਡਾਨੀ ਅੰਬਾਨੀ ਲਈ ਬਣਾਇਆ ਗਿਆ ਸੀਗਾ। ਇਹ ਬਹੁਤ ਘਟੀਆ ਸਰਕਾਰ ਹੈ, ਇਹ ਬਹੁਤ ਗੰਦਾ ਪੀਐਮ ਆ, ਇਹਦੀ ਸੋਚ ਇੰਨੀ ਨੀਚ ਆ, ਇਹਨੇ ਸਿਰਫ ਉੱਚ ਵਰਗ ਲਈ ਸੋਚਿਆ, ਇਹਨੇ ਜਿਹੜੀ ਆਮ ਜਨਤਾ ਉਹਨਾਂ ਲਈ ਨਹੀਂ ਸੋਚਿਆ।
ਹੁਣ ਅੱਜ ਵੀ ਗੁਜਰਾਤ ਗਏ ਹੋਏ ਨੇ, ਦਿੱਲੀ ਬੈਰੀਕੇਟਿੰਗ ਫਿਰ ਤੋਂ ਲਗਾਣੀ ਸ਼ੁਰੂ ਕਰ ਦਿੱਤੀ, ਪੱਥਰ ਫਿਰ ਤੋਂ ਲਗਾਣੇ ਸ਼ੁਰੂ ਕਰ ਦਿੱਤੇ। ਰੈਦਰ ਦੈਨ ਕਿਸਾਨਾਂ ਨਾਲ ਕੇ ਗੱਲ ਕਰਨ, ਸਾਡੇ ਭਾਈਚਾਰੇ ਨਾਲ ਕੇ ਗੱਲ ਕਰਨ, ਉਹ ਗੁਜਰਾਤ ਫਿਰ ਦੌਰੇ ਕਰਨ ਲਈ ਜਾ ਰਹੇ ਨੇ।
ਨਹੀਂ, ਐਡੇ ਐਡੇ ਬੈਰੀਕੇਡ ਤੂੰ ਲਗਾਣੇ ਸੀ ਤਾਂ ਜਦੋਂ ਸਾਡੇ ਉਹ ਆ ਪੁਲਵਾਮਾ ਦੇ ਵਿੱਚ ਜਿਹੜੇ ਸਾਡੇ ਆ ਮਰੇ ਸ਼ਹੀਦ ਹੋਏ ਆ, ਜਿਹੜੇ ਸ਼ਹੀਦ ਹੋਏ ਆ ਜਿਹੜੇ ਉੱਥੇ ਫੌਜੀ, ਉਧਰ ਏਦਾਂ ਦੀਆਂ ਸਰਹੱਦਾਂ ਤੇ ਲਾ ਦੇ ਬੈਰੀਕੇਡ, ਉੱਥੇ ਟੋਏ ਖੜਵਾ ਦੇ ਚਾਲੀ ਪੰਜਾਹ ਸੱਠ ਭਾਵੇਂ ਸੌ ਸੌ ਫੁੱਟ ਦੇ ਖੜਵਾ ਬਈ ਤੂੰ ਇੱਥੇ ਸੜਕਾਂ ਤੇ ਕਾਤੇ। ਇਹ ਪਹਿਲੀ ਐਸੀ ਸਰਕਾਰ ਆ ਜਿਹੜੀ ਜਿਹੜਾ ਸਰਕਾਰੀ ਚੀਜ਼ਾਂ ਸਾਡੇ ਦੇਸ਼ ਦੀਆਂ ਹੈਗੀਆਂ, ਸੜਕਾਂ ਹੈਗੀਆਂ ਜਾਂ ਕੁਛ ਵੀ ਹੈਗੇ ਆ, ਉਹਨਾਂ ਦਾ ਜਿਹੜਾ ਇਹ ਨਾ ਆਪ ਇਹ ਨੁਕਸਾਨ ਕਰ ਰਹੀ ਆ।
ਆਪਣੇ ਲੋਕਾਂ ਨੂੰ ਇਹ ਦੁਖੀ ਕਰਨ ਦੇ ਲਈ, ਨੁਕਸਾਨ ਪਹੁੰਚਾਉਣ ਲਈ ਦੇਸ਼ ਦੀ ਜਿਹੜੀ ਸੰਪਤੀ ਉਹਦਾ ਵੀ ਨੁਕਸਾਨ ਕਰ ਰਹੀ ਹੈ। ਪਹਿਲੀ ਸਰਕਾਰ ਅੱਜ ਦੇ ਅਸੀਂ ਪਹਿਲੀ ਵਾਰ ਦੇਖੀ ਆ। ਇਹ ਸੋਚ ਜਿਹੜੀ ਉਹ ਬਹੁਤ ਵਧੀਆ ਨਹੀਂ ਹੈਗੀ ਔਰ ਮਾਨਵਤਾ ਵਿਰੋਧੀ, ਮੈਂ ਪਹਿਲਾਂ ਵੀ ਕਹਿੰਦੀ ਇਹ ਮਾਨਵਤਾ ਵਿਰੋਧੀ ਸਰਕਾਰ ਆ। ਇਹ ਕਿਸੇ ਦੇ ਭਲੇ ਦੀ ਗੱਲ ਨਹੀਂ ਕਰ ਸਕਦੀ। ਇਹਨੂੰ ਸਿਰਫ ਜਿਹੜੇ ਵਪਾਰੀਆਂ ਦੇ, ਕਿਸੇ ਦੇ ਘਰ ਹੁਣ ਮੁੰਡਾ ਜੰਮਿਆ ਅੰਬਾਨੀ ਦੇ, ਪਤਾ ਨਹੀਂ ਪੋਤਾ ਹੋਇਆ ਹੈ, ਤੂੰ ਪੋਤਾ ਦੇਖਣ ਚਲਾ ਗਿਆ, ਤੈਨੂੰ ਦਿੱਲੀ ਦੇ ਵਿੱਚ ਤੈਨੂੰ ਨਹੀਂ ਪਤਾ ਉੱਥੇ ਕਿੰਨੇ ਬੈਠੇ ਸਾਡੇ ਦੋ ਦੋ ਸਾਲ ਦੇ ਬੱਚੇ ਬੈਠਾ, ਕੋਈ ਇੱਕ ਸਾਲ ਦਾ ਬੈਠਾ, ਉਹਨੂੰ ਦੇਖਣ ਦੀ ਕਿਹੜੀ ਜ਼ਿੰਮੇਵਾਰੀ ਐ?
ਹਾਂ,
ਪਰ ਇਹਦੀ ਗਲਤੀ ਕੁਛ ਨਹੀਂ ਹੈਗੀ, ਇਹ ਕੋਲ ਪੈਸੇ ਪੂਹੇ ਹੈ ਨਹੀਂ ਸੀਗੇ, ਇਹਨੇ ਸਾਰੇ ਪੈਸੇ ਅਡਾਨੀ ਅੰਬਾਨੀ ਨੇ ਤੇ ਖਰਚੇ ਆ ਇਹਨੂੰ ਜਿਤਾਉਣ ਦੇ ਲਈ। ਹੁਣ ਬਸ ਇਹ ਇਸ ਕਰਕੇ ਉਹਨੂੰ ਹੀ ਅੱਗੇ ਲਿਆਉਣ ਲਈ ਇਹ ਜਿਹੜਾ ਬਣਿਆ ਆ, ਇਹਦੇ ਵਿੱਚ ਹਿੰਮਤ ਹੈ ਨਹੀਂ ਸੀ ਆਪਣੇ ਦਮ ਤੇ ਕੁਛ ਕਰਨ ਦੀ।
ਕੱਲ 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 ਕੰਗਨਾ ਰਣੌਤ ਨੇ ਵੀ ਇੱਕ ਫੋਟੋ ਨਸ਼ਰ ਕੀਤੀ ਰਾਜਨਾਥ ਦੇ ਨਾਲ। ਮਤਲਬ ਰਾਜਨਾਥ ਕੰਗਨਾ ਰਣੌਤ ਨੂੰ ਵੀ ਮਿਲ ਸਕਦੇ ਆ, ਉਹਨਾਂ ਕੋਲ ਇੰਨਾ ਸਮਾਂ ਨਹੀਂ ਕਿ ਜਾ ਕੇ ਕਿਸਾਨ ਵੀਰਾਂ ਨੂੰ ਮਿਲਣ।
ਇਹ ਜਿਹੜੀ ਇਹ ਤੁਸੀਂ ਇਹ ਦੇਖ ਲਓ, ਤੁਸੀਂ ਮੋਦੀ ਸਾਹਿਬ ਨੂੰ ਦੇਖ ਲਓ ਐਕਟਰਾਂ ਦੇ ਨਾਲ, ਇਹ ਅੱਜ ਇਹ ਮੁਸਲਮਾਨਾਂ ਦੇ ਖਿਲਾਫ ਹੋ ਗਿਆ। ਪਹਿਲਾਂ ਇਹ ਸਲਮਾਨ ਖਾਨ ਨਾਲ ਪਤੰਗ ਉਡਾਉਂਦਾ ਰਿਹਾ ਹੈ, ਉਹ ਨਹੀਂ ਲੋਕਾਂ ਨੂੰ ਦੀਂਦਾ ਹੈਗਾ। ਲੜਾਈ ਕਰਨ ਲਈ ਜਿਹੜੀ ਆਮ ਜਨਤਾ ਆ, ਤੁਸੀਂ ਆਪ ਤੁਸੀਂ ਪਾਕਿਸਤਾਨ ਵੀ ਜਾਂਦਾ, ਤੂੰ ਚਾਈਨਾ ਦੇ ਨਾਲ ਝੂਲਾ ਵੀ ਤੂੰ ਝੂਲਦਾ ਆ, ਤੇ ਉਦੋਂ ਉਦੋਂ ਇਹਨੂੰ ਕਿਸੇ ਚੀਜ਼ ਦਾ ਨਹੀਂ ਪਤਾ।
ਉਦੋਂ ਲਵ ਜਿਹਾਦ ਦਾ ਨਹੀਂ ਯਾਦ ਆਉਂਦਾ।
ਇਹਨਾਂ ਦੇ ਅੱਧੇ ਜਿਹੜੇ ਹੈਗੇ ਇਹਨਾਂ ਦੇ ਇਹਨਾਂ ਦੇ ਜਿਹੜਾ ਇਹਨਾਂ ਦੇ ਬੇਟੇ ਬੇਟੀਆਂ, ਇਹਨਾਂ ਨੇ ਮੁਸਲਮਾਨ ਭਾਈਚਾਰੇ ਚ ਉਹਨਾਂ ਦੀ ਜਵਾਈ ਵੀ ਆ, ਇਹਨਾਂ ਨੇ ਵਿਆਹੀਆਂ ਇੱਕ ਦੂਜੇ ਨੂੰ ਕੀਤੀਆਂ ਆ। ਪਰ ਸਾਨੂੰ ਸਾਰੇ ਆਮ ਲੋਕ ਸਮਝਦਾਰ ਹੋ ਗਏ ਆ। ਦੇਖੋ ਲੋਕ ਲੜਦੇ ਨਹੀਂ ਹੈਗੇ, ਹਿੰਦੂ ਮੁਸਲਮ ਸਿੱਖ ਈਸਾਈ ਸਮਝਦਾਰ ਹੋ ਗਏ। ਉਹਨਾਂ ਨੂੰ ਪਤਾ ਚਾਈਨਾ ਦੇ ਨਾਲ ਇਹ ਮੋਦੀ ਸਾਹਿਬ ਝੂਲਾ ਝੂਲਦੇ ਰਹੇ ਆ, ਪਾਕਿਸਤਾਨ ਵਿੱਚ ਇਹ ਲੰਚ ਡਿਨਰ ਕਰਨ ਜਾਂਦਾ ਰਿਹਾ ਆ, ਤੇ ਆਮ ਜਨਤਾ ਨੂੰ ਕਹੀ ਜਾਂਦਾ ਤੂੰ ਮੁਸਲਮਾਨ, ਤੂੰ ਹਿੰਦੂ, ਤੂੰ ਫਲਾਨਾ, ਤੂੰ ਢਿਮਕੜਾ, ਸਾਨੂੰ ਲੜਾਈ ਜਾਂਦਾ। ਪਰ ਹੁਣ ਲੋਕ ਸਮਝ ਗਏ ਆ, ਇਹ ਲੜਾਈ ਲੜਨ ਲਈ ਅਸੀਂ ਤੁਸੀਂ ਆ ਤੇ ਮੋਏ ਆਪ ਅੰਦਰੋਂ ਅੰਦਰ ਹੀ ਇਹ ਸਾਰੇ ਪਾਸੇ ਜਾਂਦੇ। ਅਸੀਂ ਪਾਕਿਸਤਾਨ ਜਾ ਨਹੀਂ ਸਕਦੇ, ਜੇ ਚੱਲ ਜਾਵਾਂਗੇ ਤਾਂ ਅਸੀਂ ਆਤੰਕਵਾਦੀ ਆ। ਇਹ ਪਾਕਿਸਤਾਨ ਜਾ ਸਕਦਾ ਦੇਸ਼ ਦਾ ਪੀਐਮ ਹੋ ਕੇ।
ਚਲੋ ਜਦੋਂ ਜਦੋਂ ਪਾਕਿਸਤਾਨ ਇੰਡੀਆ ਪਾਕਿਸਤਾਨ ਬਣਿਆ ਵੀ ਆ, ਸਭ ਤੋਂ ਵੱਡਾ ਘਾਟਾ ਤਾਂ ਪੰਜਾਬ ਨੂੰ ਹੋਇਆ ਨਾ, ਸਾਡੇ ਹੀ ਵੀਰ ਭੈਣ ਭਰਾ ਮਾਰੇ ਗਏ ਆ।
ਹਾਂਜੀ, ਸਿਰਫ ਪੰਜਾਬ ਨੂੰ ਹੀ ਹੋਇਆ ਆ।
ਹਾਂ, ਤੇ ਹੁਣ ਆਪਾਂ ਚਲੋ ਅੱਜ ਦੀ ਗੱਲ ਕਰਦੇ, ਮੁੱਦੇ ਦੀ ਗੱਲ ਕਰਦੇ, ਪਿੱਛੇ ਹੋਰ ਵੀ ਖੜੇ ਨੇ ਤੁਹਾਡੇ, ਉਹਨਾਂ ਨੇ ਤਸਵੀਰਾਂ ਲੈਣੀਆਂ ਨੇ। ਇਹਨਾਂ ਮਾਈਆਂ ਨੂੰ ਤੁਸੀਂ ਤਿਆਰ ਕਰਕੇ ਲੈ ਕੇ ਜਾ ਰਹੇ ਹੋ ਕਿ ਆਪ ਕਹਿੰਦੀਆਂ ਕਿ ਅਸੀਂ ਜਾਣਾ ਆ?
ਔਰ ਤੁਸੀਂ ਆਪਣੀ ਮਰਜ਼ੀ ਨਾਲ ਚੱਲੇ ਆ
ਅਸੀਂ ਆਪਣੀ ਮਰਜ਼ੀ ਨਾਲ ਚੱਲੇ ਆ,
ਖੁੱਲ ਕੇ ਦੱਸ ਦਿਓ ਬੀਬੀਓ।
ਤੁਸੀਂ।
ਅਸੀਂ ਆਪਣਾ ਹੱਕ ਲੈਣ ਚੱਲੇ ਆ।
ਹਾਂ,
ਜੋ ਸਾਡਾ ਹੱਕ ਇਹਨੇ ਮਾਰਿਆ ਉਹ ਸਾਨੂੰ ਮਿਲਣਾ ਚਾਹੀਦਾ। ਜਿੰਨਾ ਚਿਰ ਸਾਡਾ
ਅੱਛਾ, ਘਰੋਂ ਘਰੋਂ ਨਿਆਣਿਆਂ ਨੇ ਤਾਂ ਨਹੀਂ ਕਿਹਾ ਕਿ ਛੱਡ ਮਾਤਾ ਕਾਹਨੂੰ ਜਾਣਾ?
ਨਹੀਂ ਨਹੀਂ ਸਾਨੂੰ ਕਿ- ਸਾਨੂੰ ਨਹੀਂ ਆਪ ਕਿਹਾ ਵੀ ਜਾਓ।
ਇਹਨਾਂ ਦੇ ਬੇਟੇ ਨੇ ਤਾਂ ਮੈਨੂੰ, ਇਹਨਾਂ ਦਾ ਬੇਟਾ ਬਾਹਰ ਆ, ਮੈਂ ਇਹਨਾਂ ਦੇ ਘਰ ਜਦੋਂ ਗਈ ਕਿ ਆਪਾਂ ਬੀਬੀ ਇਸ ਡੇਟ ਨੂੰ ਜਾਣਾ ਆ, ਇਹਨਾਂ ਦਾ ਬੇਟਾ ਵੀ ਬੜਾ ਖੁਸ਼ ਹੋਇਆ।
ਹਾਂ,
ਉਹ ਕਿਹੜੇ ਦੇਸ਼ ਵਿੱਚ ਆ?
ਇਟਲੀ ਚ।
ਇਟਲੀ ਚ ਆ। ਤੇ ਉਹਨਾਂ ਨੇ ਮੈਨੂੰ ਏਦਾਂ ਮੇਰਾ ਮੂੰਹ ਦੇਖ ਕੇ ਪਹਿਚਾਣ ਲਿਆ, ਕਹਿੰਦੇ ਸਿੰਮੀ ਮੈਡਮ, ਕਹਿੰਦੇ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਆ, ਸਤਿਗੁਰੂ ਰਵਿਦਾਸ ਮਹਾਰਾਜ ਦੀ ਸੋਚ ਤੇ ਅਸੀਂ ਚੱਲੇ ਆ,
ਉਹ ਕਹਿੰਦਾ ਜਾ।
ਮੈਨੂੰ ਵੈਸੇ ਲੱਗਾ ਕਿ ਤੁਹਾਡੇ ਮਾਤਾ ਜੀ ਨੇ,
ਬਾਬਾ ਸਾਹਿਬ ਦੀ ਸੋਚ ਤੇ ਚੱਲੇ ਆ।
ਹਾਂਜੀ,
ਤੇ ਮਾਤਾ ਹੀ ਆ ਜਿਹੜੀਆਂ ਮੇਰੇ ਨਾਲ ਚੱਲੀਆਂ, ਮੈਨੂੰ ਮਾਵਾਂ ਤੋਂ ਵੱਧ ਕੇ ਆ।
ਜਿੰਨਾ ਚਿਰ ਸਾਨੂੰ ਸਾਡਾ ਹੱਕ ਨਹੀਂ ਮਿਲੂਗਾ ਕਿ ਅਸੀਂ ਉਹਨਾਂ ਚਿਰ ਦਿੱਲੀ ਦਾ ਧਰਨਾ ਨਹੀਂ ਛੱਡਾਂਗੇ।
ਮੇਰਾ ਇਹਨਾਂ ਨਾਲ ਏਦਾਂ ਦਾ ਹੀ ਪਿਆਰ ਆ।
ਜਿੱਥੇ ਵੀ ਸਾਨੂੰ ਸੱਦੂਗੇ ਅਸੀਂ ਉੱਥੇ ਹਾਜ਼ਰ ਰਵਾਂਗੇ।
ਪੋਤੇ ਪੋਤੀਆਂ ਨੇ ਤਾਂ ਨਹੀਂ ਕਿਹਾ ਕਿ ਛੱਡ
ਨਹੀਂ, ਸਾਨੂੰ ਕੋਈ
ਨਹੀਂ ਨਹੀਂ ਨਹੀਂ
ਮਾਤਾ ਰਹਿਣ ਦੇ, ਠੰਡ ਬਹੁਤ
ਤੰਗ ਨਹੀਂ ਕਰਦਾ,
ਨਹੀਂ, ਏਦਾਂ ਨਹੀਂ
ਆ?
ਕੋਈ ਗੱਲ ਨਹੀਂ,
ਕਿਹਾ ਇਹਨਾਂ ਦੇ
ਹਾਂ,
ਕੋਈ ਨਾ ਠੰਡ ਆ ਨਾ ਗਰਮੀ, ਕੁਛ ਨਹੀਂ ਹੈਗਾ।
ਇਹਨਾਂ ਨਾਲ ਨਾ।
ਅੱਛਾ, ਮੋਦੀ ਸਰ ਮੋਦੀ ਸਾਹਿਬ ਆਪ ਤਾਂ ਹੀਟਰ ਬਿਨਾਂ ਚੱਲਦੇ ਨੇ, ਤੁਸੀਂ ਇੰਨੀ ਠੰਡ 'ਚ ਚੱਲੀਆਂ, ਕੋਈ ਮਨ 'ਚ ਘਬਰਾਹਟ ਤਾਂ ਨਹੀਂ?
ਸਾਨੂੰ ਸਾਰਿਆਂ ਦਾ ਜਿਹੜਾ ਹੈ ਨਾ ਝੁੰਡ ਆ ਸਾਰਿਆਂ ਦਾ, ਸਾਡੇ ਲਈ ਉਹ ਹੀਟਰ ਤੋਂ ਵੱਧ ਆ।
ਵਾਹ,
ਤੇ ਇਹ ਇਹਨਾਂ ਮੇਰੇ ਨਾਲ ਇਦਾਂ ਰਹਿੰਦੇ ਆ ਕਿ ਫਰੈਂਡਾਂ ਆ ਸਾਡੀਆਂ, ਪੁੱਛ ਲਓ ਇਹਨਾਂ ਦੀ ਏਜ ਤੇ ਮੇਰੀ ਏਜ ਵਿੱਚ ਬਹੁਤ ਫਰਕ, ਪਰ ਅਸੀਂ ਆਪਸ ਵਿੱਚ
ਅਸੀਂ ਲੜਨ ਨੂੰ ਤਿਆਰ ਆ।
ਯੋਗਦਾਨ ਪਾਉਣਾ ਚਾਹੁੰਦੇ
ਫਰੈਂਡ ਦੀ ਰਿਲੇਸ਼ਨ ਆ ਸਾਡਾ, ਕੋਈ ਏਦਾਂ ਨਹੀਂ ਹੈਗਾ ਕਿ ਇਹ ਓਲਡ ਏਜ ਆ ਜਾਂ ਮੈਂ ਏਦਾਂ ਆ। ਅਸੀਂ ਫਰੈਂਡਾਂ ਵੀ ਆ, ਸਿਸਟਰਾਂ ਵੀ ਆ, ਮਾਵਾਂ ਵੀ, ਮਾਂ ਧੀ ਵੀ ਆ।
ਕਿੰਨਾ ਕੁ ਚਿਰ ਅੰਦਰ ਵੜਿਆ ਰਹੂਗਾ ਕਿ ਸਾਡੀ ਜਨਤਾ ਇੱਕ ਮੁੱਠ ਹੋ ਗਈ ਆ। ਅਸੀਂ ਸਾਰੇ ਧੰਦੇ ਛੱਡ ਕੇ ਇਸ ਦੇ ਵਿੱਚ ਅਸੀਂ ਸ਼ਾਮਲ ਹਾਂ।
ਚਲੋ ਮਾਣ ਹੈ ਸਾਨੂੰ ਤੁਹਾਡੇ ਤੇ ਮਾਤਾ ਜੀ।
ਅਸੀਂ ਘਬਰਾਉਣਾ ਨਹੀਂ।
ਸਾਡੀ ਜੀ। ਮੈਂ ਸਾਰਿਆਂ ਨੇ ਇੱਕ ਇੱਕ ਵਾਰੀ ਥੋੜਾ ਨਾਮ ਜ਼ਰੂਰ ਦੱਸਣਾ, ਇੱਕ ਇੱਕ ਗੱਲ ਜ਼ਰੂਰ ਕਹਿਣੀ। ਮਾਤਾ ਜੀ, ਤੁਸੀਂ ਆਪਣਾ ਨਾਮ ਦੱਸ ਦਿਓ।
ਗਿਆਨੋ। ਗਿਆਨ ਕੌਰ। ਹਾਂਜੀ ਹਾਂਜੀ।
ਕੀ ਤੁਸੀਂ ਕੀ ਕਹਿਣਾ ਹੈ?
ਅਸੀਂ ਤਾਂ ਦੇਖੋ ਜੀ ਇਸ ਕਰਕੇ ਚੱਲੇ ਆ, ਅਸੀਂ ਮਤਲਬ ਜਿੱਤਣ ਚੱਲੇ ਆ।
ਹਾਂ,
ਜਿੱਤ ਕੇ ਅਸੀਂ ਮਤਲਬ ਫੇਰ ਘਰ ਆਵਾਂਗੇ। ਸਾਡੇ ਬੱਚਿਆਂ ਨੇ ਕਿਹਾ ਜਾਓ ਤੁਸੀਂ ਮਾਤਾ, ਕੋਈ ਗੱਲ ਨਹੀਂ, ਕੋਈ ਠੰਡ ਨਹੀਂ।
ਕੋਈ ਦਵਾਈ ਦਵਾਈ ਤਾਂ ਨਹੀਂ ਚੱਲਦੀ ਤੁਹਾਡੀ? ਕੋਈ ਪਰਵਾਹ ਤਾਂ ਨਹੀਂ?
ਦਵਾਈ ਨਹੀਂ ਸਾਡੀ ਚੱਲਦੀ, ਅਸੀਂ ਸਹੀ ਆ, ਨੌ ਪਰ ਨੌ।
ਨੌ ਪਰ ਨੌ।
ਹਾਂਜੀ ਹਾਂਜੀ ਹਾਂਜੀ।
ਮਾਤਾ ਜੀ, ਤੁਸੀਂ ਵੀ ਅੱਗੇ ਆ ਜਾਓ, ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਮਨਜੀਤ ਕੌਰ ਆ ਹਾਂਜੀ, ਅਸੀਂ ਆਪਣੇ ਹੱਕ ਲੈਣ ਚੱਲੇ ਆ।
ਜੀ। ਠੀਕ ਹੈ ਜੀ।
ਹਾਂ, ਹੱਕ ਲੈ ਕੇ ਲੜਾਈ
ਨਾ। ਮੈਂ ਤੁਹਾਨੂੰ ਵੈਸੇ ਦੱਸਦਾ, ਕਈ ਲੜਕੀਆਂ ਉਹਨਾਂ ਦਾ ਨਾਮ ਬੜਾ ਪਪੂਲਰ ਹੋ ਰਿਹਾ ਆ, ਕੋਈ ਕਿਸੇ ਨੂੰ ਕੋਈ ਰਸੋਈ ਦੀਦੀ ਕਹਿੰਦਾ ਆ ਤੇ ਕਿਸੇ ਨੂੰ ਕੋਈ ਕਹਿੰਦਾ ਕਿ ਦੀਦੀ ਮੈਨੂੰ ਰਾਤ ਨੂੰ ਰੋਟੀ ਖਿਲਾਉਂਦੀ ਆ। ਤੁਸੀਂ ਵੀ ਏਦਾਂ ਜਾ ਕੇ ਕੋਈ ਉਪਰਾਲੇ ਕਰੋਗੇ?
ਹਾਂਜੀ।
ਬੱਚਿਆਂ ਦੇ ਲੰਗਰ ਪ੍ਰਸ਼ਾਦਾ ਦੇ ਤਿਆਰ ਕਰਨਾ ਪਿਆ, ਤਿਆਰ ਹੋ?
ਕਰਾਵਾਂਗੇ,
ਜ਼ਰੂਰ ਕਰਾਂਗੇ, ਲੈ ਅਸੀਂ ਬਰਾਬਰ ਖੜੇ ਆ, ਐਦਾਂ ਦੀ ਗੱਲ
ਬਰਾਬਰ ਲਵਾਂਗੇ ਅਸੀਂ।
ਮਾਤਾ ਜੀ, ਤੁਸੀਂ ਵੀ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਤੇਜ ਕੌਰ ਆ।
ਕੀ ਕੀ ਕਹਿਣਾ ਤੁਸੀਂ, ਕੀ ਕਹਿਣਾ ਜੀ?
ਅਸੀਂ ਕਹਿਣਾ ਮੋਦੀ ਨੂੰ ਰੋਣ ਚੱਲੇ ਆ ਅਸੀਂ।
ਮੋਦੀ ਨੂੰ? ਉਹਦੀ ਵਜ੍ਹਾ ਵਜ੍ਹਾ ਕੀ ਹੈ?
ਵਜ੍ਹਾ ਇਹੀ ਵੀ ਦੁਖੀ ਹੋ ਗਏ,
ਬੈਠਾ ਸਾਡੇ ਹੱਕ
ਮਾਰ ਦਿੱਤਾ ਸਾਨੂੰ। ਸਾਡੇ ਬੱਚੇ ਰੋਲਦੇ ਆ, ਅਸੀਂ ਰੋਲਦੇ ਆ। ਸਾਨੂੰ ਤਾਂ ਅੱਗੇ ਤਾਂ ਦਿਹਾੜੀ ਕਾਹਦੇ, ਹੁਣ ਦਿਹਾੜੀ ਵੀ ਨਹੀਂ ਹੈਗੀ।
ਜਨਤਾ ਸੜਕਾਂ ਤੇ ਬੈਠੀ ਆ।
ਦਿਹਾੜੀ ਦਿਹਾੜੀ ਦਾ ਸਮਾਂ ਵੀ ਦੇਖੋ ਕਿੰਨਾ, ਬਾਰਾਂ ਘੰਟੇ ਕਰ ਦਿੱਤਾ।
ਬਾਰਾਂ ਘੰਟੇ ਕਰ ਦਿੱਤਾ, ਕਿੱਥੇ ਜਾਣਾ ਦੱਸੋ?
ਸਭ ਧੰਦੇ ਸਾਡੇ
ਅਸੀਂ ਕੀ ਸਾਡੇ
ਮਤਲਬ ਅਸੀਂ ਮਸ਼ੀਨਾਂ ਆ ਔਰ ਕਾਰਪੋਰੇਟ ਘਰਾਣੇ ਵਾਲੇ ਇਨਸਾਨ ਆ।
ਅਸੀਂ
ਤੁਸੀਂ ਆਪਣਾ ਨਾਮ ਦੱਸ ਦਿਓ ਮੈਡਮ।
ਮੇਰਾ ਨਾਮ ਲਖਵਿੰਦਰਜੀਤ ਕੌਰ ਆ। ਅਸੀਂ ਮਾਈ ਭਾਗੋ ਦੀਆਂ ਵਾਰਸਾਂ ਆ। ਅਸੀਂ ਆਪਣੀ ਜੰਗ ਜਿੱਤ ਕੇ ਤੇ ਫਿਰ ਹੀ ਵਾਪਸ ਆਵਾਂਗੇ। ਅਸੀਂ ਪੂਰੇ ਮੋਰਚੇ ਉੱਥੇ ਫਤਿਹ ਕਰਨ ਚੱਲੇ ਆ।
ਜੀ ਜੀ। ਇੱਧਰ ਬੀਬੀ ਜੀ, ਮੇਰਾ ਖਿਆਲ ਇਹਨਾਂ ਨੂੰ ਇੱਥੇ ਤੋਰਨ ਆਏ ਆ। ਬੀਬੀ ਜੀ, ਮੈਂ ਤੁਹਾਡੇ ਕੋਲ ਇੱਕ ਮਿੰਟ ਫਿਰ ਵਾਪਸ ਆਉਣਾ, ਜਿਹੜੇ ਚੱਲੇ ਉਹਨਾਂ ਨਾਲ ਗੱਲ ਕਰ ਲਈ। ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਮੈਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੁਖ ਚੋਂ ਨਿਕਲਦੀ ਹੈ ਤਾਂ ਫਤਿਹ ਹੀ ਹੁੰਦੀ ਆ।
ਜੀ ਜੀ ਜੀ।
ਕਦੀ ਸਾਡੇ ਗੁਰੂਆਂ ਨੇ ਇਹੀ ਸਾਨੂੰ ਸਮਝਾਉਣਾ ਦੱਸਿਆ ਕਿ ਫਤਿਹ ਹੀ ਨਿਕਲੂਗੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਆਏ ਆ ਭੰਗਲ ਕਲਾਂ ਤੇ ਤਾਂ ਸਾਨੂੰ ਇਸ ਕਿਸਾਨੀ ਦਾ ਐਡਾ ਵੱਡਾ ਦੁੱਖ ਲੱਗਾ ਕਿ ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ।
ਜੀ। ਅੱਛਾ ਮਾਤਾ, ਮੈਨੂੰ ਤਾਂ ਤੁਹਾਡੇ ਵਿਚਾਰ ਪਤਾ ਆ ਕਿਉਂਕਿ ਅਸੀਂ ਇਸੇ ਮਿੱਟੀ ਤੇ ਜਾਏ ਆ। ਜਿਹੜਾ ਨੈਸ਼ਨਲ ਮੀਡੀਆ ਉਹ ਜਾਣ ਬੁੱਝ ਕੇ ਕਈ ਵੇਲੇ ਨਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਕਿ ਮਾਈਆਂ ਨੂੰ ਜੀ ਪੈਸੇ ਦੇ ਕੇ ਲੈ ਚੱਲੇ, ਪਰ ਇਹ ਪਰ ਸਾਨੂੰ ਤਾਂ ਪਤਾ ਕਿ ਮਾਈਆਂ ਤਾਂ ਕੋਲੋਂ ਪੈਸੇ ਦਿੰਦੀਆਂ ਆ ਕਿ ਆਹ ਚੱਕੋ ਪੈਸੇ, ਮੈਂ ਨਾਲ ਜਾਣਾ। ਤੁਸੀਂ ਕੀ ਕਹਿਣਾ?
ਜਿਹਦੇ ਕੋਲ ਪੈਸਾ ਨਹੀਂ ਉਹਦੇ ਕੋਲ ਸਰੀਰ ਤਾਂ ਹੈ, ਉਹ ਆਪਣਾ ਸਰੀਰ ਦੇ ਕੇ ਸੋਚ, ਤਾਕਤ, ਹਿੰਮਤ ਹੈ। ਹਿੰਮਤ ਨਾਲ ਅਸੀਂ ਸੰਘਰਸ਼ ਜਿੱਤਣ ਚੱਲੇ ਆ, ਜਿੱਤ ਕੇ ਆਵਾਂਗੇ। ਵੀਰ ਭਰਾ, ਭੈਣਾਂ, ਮਾਈਆਂ, ਬੱਚੇ ਸਭ ਗਏ ਵਾ, ਅਸੀਂ ਉਹਨਾਂ ਦੀ ਸਪੋਰਟ ਲਈ ਜਾ ਰਹੇ ਆ ਤੇ ਮੈਨੂੰ ਮੇਰੇ ਘਰ ਵਾਲਾ ਆਪ ਛੱਡ ਕੇ ਗਿਆ।
ਜੀ। ਅੱਛਾ।
ਸਕੂਟਰ ਤੇ, ਸਕੂਟਰੀ ਤੇ।
ਠੀਕ ਹੈ।
ਕਿ ਸਾਡੇ ਪਿੰਡੋਂ ਭੰਗਲ ਕਲਾਂ ਦੇ ਵਿੱਚੋਂ ਸਰਪੰਚ ਦਾ ਵੀ ਰਾਤੀ ਮੈਨੂੰ ਫੋਨ ਆਇਆ ਸੀ ਕਿ ਤੁਹਾਨੂੰ ਕੱਲ ਨੂੰ ਛੱਡਣ ਜਾਵਾਂਗੇ ਪਰ ਮੇਰਾ
ਜੀ। ਮੱਖੀ ਵੀ ਮੋਦੀ ਸਰਕਾਰ ਨੇ ਭੇਜੀ ਲੱਗਦੀ, ਕਹਿਣਾ ਹੀ ਨਹੀਂ ਮੰਨਦੀ।
ਆ ਮੱਖੀ ਵੀ ਮੋਦੀ ਸਰਕਾਰ ਨੇ ਭੇਜ ਦਿੱਤੀ ਹੈ। ਮੋ- ਮੋਦੀ ਸਰਕਾਰ ਐਸਾ ਗੰਦਾ ਬੰਦਾ ਨਿਕਲਿਆ ਨਾ, ਪਰ ਇਹ ਨਹੀਂ ਕਦੀ ਸੋਚ ਨਹੀਂ ਸਕਦੇ ਕਿ ਇਹ ਇਹੋ ਜਿਹਾ ਦਿਮਾਗ ਦਾ ਹੋਊਗਾ।
ਜੀ ਜੀ।
ਵੈਸੇ ਸਾਡੇ ਸਮਝ ਤਾਂ ਇਹ ਕਿ ਮੋਦੀ ਜਿਹੜੀ ਸਰਕਾਰ ਸੈਂਟਰ ਵਿੱਚ ਬੈਠੀ ਆ, ਸਾਰੇ ਮੰਤਰੀ ਬੁੱਢੇ ਆ। ਬੁੱਢਿਆਂ ਦਾ ਦਿਮਾਗ ਤੁਸੀਂ ਦੇਖ ਲਓ, ਪਰ ਵੈਸੇ ਰੱਬ ਵੱਲੋਂ ਨਹੀਂ ਹੁੰਦਾ, ਉਹਨੇ ਕਿਸੇ ਬਾਰੇ ਕੀ ਸੋਚਣਾ।
ਪਰ ਸਾਡੇ ਬੁੱਢੇ ਬਹੁਤ ਸੁਚੱਜੇ ਆ, ਬਹੁਤ ਸੁਲੱਖਣੇ ਆ।
ਨਹੀਂ ਨਹੀਂ, ਕੇਂਦਰ ਦੀ ਗੱਲ ਕਰਦੇ ਆ। ਬਾਕੀ ਸਾਰੇ ਸੂਝ-ਬੂਝ ਵਾਲੇ ਜਿਹੜੇ ਇਸ ਵੇਲੇ ਸਿਆਣੇ ਧਰਨਿਆਂ ਤੇ ਬੈਠੇ ਆ, ਬੜੇ ਜ਼ੋਰ ਨਾਲ ਬੈਠੇ ਆ। ਪਰਮਾਤਮਾ ਉਹਨਾਂ ਦੇ ਵਿੱਚ ਐਸਾ ਬਸਦਾ ਹੈ ਕਿ ਉੱਥੇ ਰੱਬ ਨੇ ਸ਼ਕਤੀ ਬਖਸ਼ੀ ਹੈ, ਇਹੋ ਜਿਹਾ ਸੰਤੋਖ ਪਿਆਰ।
ਸਭ ਪ੍ਰਕਾਸ਼ ਕੀਤੇ ਹੋਏ ਨੇ ਜੀ
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ। ਮਨ ਦੇ ਵਿੱਚ ਇਹੀ ਲਾਲਸਾ ਆਈ ਕਿ ਅਸੀਂ ਵੀ ਇੱਕ ਵਾਰ ਧਰਨੇ ਵਿੱਚ ਜਾਣਾ, ਪਰ ਮੇਰੇ
ਸੱਚਾਈ ਦਾ ਸਰੋਵਰ ਤੇ ਇਸ਼ਨਾਨ ਕਰ ਲਈਏ ਜਾ ਕੇ। ਇਹ ਇਹ ਮਾਤਾ ਜੀ ਨਾਲ ਮਿਲਾਉਣਾ ਚਾਹੁੰਦਾ, ਇਹ ਸਾਡੇ ਗਵਾਂਢੀ ਗਵਾਂਢੀ ਨੇ। ਇਹ ਦਾਦੀ ਸੀ, ਕਹਿੰਦੇ ਨਾ ਮੇਰਾ ਜਵਾਈ ਲੈ ਕੇ ਗਿਆ ਨਾ ਪੁੱਤ ਲੈ ਕੇ ਗਿਆ, ਹੁਣ ਮੈਂ ਆਪੇ ਹੀ ਚੱਲੀ ਆ। ਮਾਤਾ ਜੀ ਕੀ ਕਹਿਣਾ, ਆਪਣਾ ਨਾਮ ਵੀ ਦੱਸ ਦਿਓ।
ਮੇਰਾ ਨਾਮ ਪ੍ਰੀਤਮ ਕੌਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ ਮੇਰਾ ਅਹ, ਜਵਾਈ ਆੜਤੀਆ।
ਅੱਛਾ ਜੀ।
ਹਾਂਜੀ, ਨੌਰੇ ਨਾ, ਤੇ ਉਹਦਾ ਨਾਂ ਸੁਖਜਿੰਦਰ ਸਿੰਘ ਆ। ਉਹ ਪੱਚੀ ਤਰੀਕ ਦੇ ਗਏ ਹੋਏ ਆ, ਦੋਤਾ ਵੀ ਮੇਰਾ ਗਿਆ ਹੋਇਆ, ਤੇ ਉਹ ਪੱਚੀ ਤਰੀਕ ਦੇ ਗਏ ਹੋਏ ਆ। ਪੱਥਰ ਵੱਡੇ ਵੱਡੇ ਹਟਾਏ ਉਹਨਾਂ ਨੇ ਜਾ ਕੇ ਸ਼ੰਭੂ ਬਾਰਡਰ ਤੇ।
ਹੁਣ ਫੇਰ ਲਾ ਦਿੱਤੇ ਆ ਜੀ ਉਹਨਾਂ ਨੇ ਸਿੰਘੂ ਬਾਰਡਰ ਦੇ ਕੋਲ।
ਉਹ ਉਹ
ਹੁਣ ਜਾ ਕੇ ਮਾਈ ਨੇ ਚੱਕ ਦੇਣੀ ਸਾਡੀ ਨੇ।
ਉਹ ਆਇਆ ਸੀ, ਉਹ ਫੇਰ ਵਾਪਸ ਚਲਾ ਗਿਆ ਪਰਸੋਂ।
ਜੀ ਜੀ।
ਕੱਪੜੇ ਕੁਪੜੇ ਬਦਲ ਕੇ ਫੇਰ ਚਲ ਗਏ ਆ। ਤੇ ਉਹ ਹੁਣ ਮੋਦੀ ਸਰਕਾਰ ਜਿਹੜੀ ਕੇਂਦਰ ਸਰਕਾਰ ਆ, ਇਹ ਸਰਕਾਰ ਸਮਝਦੀ ਨਹੀਂ, ਸੁਣਦੀ ਨਹੀਂ ਕੋਈ ਗੱਲ ਵੀ। ਮਤਲਬ ਜਿੱਦਾਂ ਹੁਣ ਕਾਲੇ ਕਾਨੂੰਨ ਲੈ ਕੇ ਆਈ ਆ ਆੜਤੀਆਂ ਵਾਸਤੇ, ਤੇ ਆੜਤੀ ਕਿੱਥੇ ਜਾਓਗੇ? ਆੜਤੀ ਰੀੜ ਦੀ ਹੱਡੀ ਆ ਕਿਸਾਨ ਵਾਸਤੇ, ਏਟੀਐਮ।
ਏਟੀਐਮ ਇੱਕ ਤਰ੍ਹਾਂ ਦਾ ਕਿਸਾਨ
ਤੇ ਹੁਣ ਉਹ ਕਿੱਥੇ ਜਾਓਗੇ ਫਿਰ? ਹੈ ਕਿਸਾਨਾਂ ਦੇ ਢਿੱਡ ਤੇ ਲੱਤ ਮਾਰੀ ਇਹਨਾਂ।
ਇਹ ਵੀ ਤੁਸੀਂ ਚੰਗੀ ਗੱਲ ਦੱਸਤੀ, ਕਈਆਂ ਦੇ ਖਦਸ਼ੇ ਸੀ ਕਿ ਆੜਤੀਏ ਨਹੀਂ ਜਾਂਦੇ, ਆ ਆੜਤੀਆਂ ਦੀ ਸੱਸ ਵੀ ਚੱਲੀ, ਆੜਤੀਆ ਪਹਿਲਾਂ ਆਪ ਵੀ ਗਿਆ ਹੋਇਆ। ਤੁਸੀਂ ਆਪਣਾ ਨਾਂ ਵੀ ਦੱਸ ਦਿਓ ਜੀ।
ਹਰਬੰਸ ਕੌਰ ਜੀ।
ਜੀ, ਤੁਸੀਂ ਕੀ ਕਹਿਣਾ ਮਾਈ ਜੀ?
ਅਸੀਂ ਕੀ ਕਹਿਣਾ ਸੀ, ਬਸ ਚੱਲੇ।
ਮੋਦੀ ਤੋਂ ਖੁਸ਼ ਆ ਤੁਸੀਂ?
ਨਹੀਂ ਨਹੀਂ, ਅਸੀਂ ਨਹੀਂ ਖੁਸ਼ ਹੈਗੇ, ਅਸੀਂ ਕਾਹਨੂੰ ਖੁਸ਼ ਹੋਣਾ?
ਤੇ ਤੁਹਾਡਾ ਨਾਮ?
ਦੂਏ ਦੇ ਮਾਰੇ ਚੱਲੇ ਅਸੀਂ।
ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੀਸੋ ਆ ਜੀ।
ਜੀ।
ਹਾਂਜੀ।
ਤੁਸੀਂ ਖੁਸ਼ ਹੋ ਮੋਦੀ ਸਰਕਾਰ?
ਹਾਂਜੀ। ਨਹੀਂ ਨਹੀਂ, ਮੋਦੀ ਤੋਂ ਨਹੀਂ ਖੁਸ਼ ਹੈਗੀ।
ਮੋਦੀ ਸਰਕਾਰ
ਨਹੀਂ
ਕਿ ਕੋਈ ਤੁਹਾਨੂੰ ਕਿਤੇ ਧੱਕੇ ਨਾਲ ਤਾਂ ਨਹੀਂ ਲੈ ਕੇ ਚੱਲੇ? ਆਪਣੀ
ਨਹੀਂ ਨਹੀਂ, ਆਪਣੀ ਖੁਸ਼ੀ ਤੇ ਚੱਲੇ ਆ, ਸਾਡੇ ਨਿਆਣੇ ਤੋਰ ਹੈ।
ਤਾਨਾਸ਼ਾਹੀ ਬੰਦਾ ਕੋਈ ਨਹੀਂ ਹੈ।
ਕਹਿੰਦੇ ਮੋਦੀ ਸਰਕਾਰ ਤੋਂ ਖੁਸ਼ ਨਹੀਂ ਆ, ਪਰ ਆਪਣੀ ਖੁਸ਼ੀ ਨਾਲ ਦਿੱਲੀ ਜ਼ਰੂਰ ਚੱਲੇ ਆ। ਮਾਤਾ ਜੀ ਇਹਨਾਂ ਨੂੰ ਤੋਰਨ ਆਏ ਨੇ ਤੇ ਮਾਤਾ ਜੀ ਨਾਲ ਵੀ ਗੱਲਬਾਤ ਕਰ ਲੈਣੇ। ਜੀ ਮਾਤਾ ਜੀ।
ਹਾਂਜੀ, ਇਹਨਾਂ ਔਰਤਾਂ ਨੇ ਬਹੁਤ ਬਹਾਦਰੀ ਭਰਿਆ ਕਦਮ ਚੱਕਿਆ। ਸਾਡੇ ਨਵੇਂ ਸ਼ਹਿਰ ਵਿੱਚੋਂ ਵੀ ਇਹ ਔਰਤਾਂ ਚੱਲੀਆਂ ਤੇ ਜਾਣਾ ਮੈਂ ਤਾਂ ਕੁਲਵਿੰਦਰ ਬੜੈਚ ਨਹੀਂ ਸੀ, ਪਰ ਡਿਸਪਲਿਨ ਇੱਕ ਪਾਰ ਇਹਨਾਂ ਦਾ ਜਥੇਬੰਦੀ ਦਾ, ਉਹ ਕਹਿੰਦੇ ਵੀ ਤੁਸੀਂ ਅਜੇ ਨਹੀਂ ਜਾਣਾ ਹੈਗਾ। ਇਸ ਕਰਕੇ ਮੈਂ ਇਹਨਾਂ ਨੂੰ ਨੂੰ ਤੋਰਨ ਆਈ ਹਾਂ, ਜਾਂ ਆਪਣੀਆਂ ਭੈਣਾਂ ਨੂੰ, ਬੱਚੀਆਂ ਨੂੰ ਤੋਰਨ ਆਈ ਹਾਂ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਐਡੇ ਇਸ ਸੰਘਰਸ਼ ਦੇ ਵਿੱਚ ਆਪਣਾ ਹਿੱਸਾ ਪਾਉਣ ਜਾ ਰਹੇ ਆ।
ਤੇ ਚਲੋ ਵੀਡੀਓ ਨੂੰ ਅਸੀਂ ਰੈਪ ਅਪ ਕਰਨਾ ਆ, ਕਿਉਂਕਿ ਮੈਂ ਪਹਿਲਾਂ ਦੱਸਿਆ ਪਿੱਛੇ ਹੋਰ ਵੀ ਮੀਡੀਆ ਵਾਲੇ ਵੀਰ ਵੇਟ ਕਰਨੇ। ਆਪਾਂ ਸਿਰਫ ਪਿਛਲਾ ਮਾਹੌਲ ਦਿਖਾ ਦਈਏ। ਸਿੰਮੀ ਜੀ ਇੱਕ ਵਾਰੀ ਆ ਜਾਓ ਤੁਸੀਂ ਨਾਲ, ਸਾਨੂੰ ਪਿਛਲਾ ਮਾਹੌਲ ਦਿਖਾ ਦਿਓ। ਜਿਹੜੇ ਕਿਵੇਂ ਗੱਦੇ ਲੱਗੇ ਹੋਏ ਨੇ ਜਾਂ ਕੀ ਅਰੇਂਜਮੈਂਟਸ ਨੇ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਔਰ ਸਾਡੇ ਨਾਲ ਡਰਾਈਵਰ ਵੀਰ ਹੈ। ਵੀਰ, ਜਿਹੜੀਆਂ ਸਾਡੀਆਂ ਮਾਵਾਂ ਅੱਜ ਨਾਲ ਚੱਲੀਆਂ, ਤੁਹਾਡੇ ਮਨ ਦਾ ਕੀ ਧੁੜਕੂ ਹੈ? ਜੋਸ਼ ਹੈ ਪੂਰਾ?
ਹਾਂਜੀ, ਜੋਸ਼ ਹੈ ਜੀ।
ਤੇ ਮਾਤਾ ਕੋਈ ਡਰ ਤਾਂ ਨਹੀਂ ਹੈਗਾ?
ਨਹੀਂ ਨਹੀਂ, ਕੋਈ ਕੋਈ ਡਰ ਨਹੀਂ ਗਾ ਜੀ।
ਠੀਕ ਹੈ ਜੀ। ਅੱਛਾ, ਹੁਣ ਵੈਣ ਪਾਉਂਦੀਆਂ ਜਾਣਗੀਆਂ ਕਿ ਕੀ ਕੀ ਕਰਦੀਆਂ ਜਾਣਗੀਆਂ ਜੀ?
ਅਸੀਂ ਹੱਸਦੇ ਖੇਡਦੇ ਜਾਵਾਂਗੇ, ਮੋਦੀ ਦਾ ਪਿੱਟ ਸਿਆਪਾ ਕਰਾਂਗੇ। ਅਸੀਂ ਖੁਸ਼ੀਆਂ ਨਾਲ ਚੱਲੇ ਆ। ਉਹ ਸਰਕਾਰ ਦਾ ਅਸੀਂ ਖੁਸ਼ੀ-ਖੁਸ਼ੀ ਵਿਰੋਧ ਕਰਦੇ ਆ। ਅਸੀਂ ਕਾਹਤੇ ਦੁਖੀ ਹੋਈਏ? ਉਹਨੂੰ ਦੁਖੀ ਕਰਨ ਚੱਲੇ ਆ। ਅਸੀਂ ਬਹੁਤ ਖੁਸ਼ੀ ਨਾਲ ਚੱਲੇ ਆ। ਅਸੀਂ ਆਪਣੇ ਸੌਣ ਪੈਣ ਦਾ ਸਾਰਾ ਅਰੇਂਜਮੈਂਟ ਵਿੱਚ ਕਰਕੇ ਚੱਲੇ ਆ।
ਜਿੰਨੀਆਂ ਮਾਈਆਂ ਉਹਦੇ ਹਿਸਾਬ ਨਾਲ ਕੰਬਲ ਬਹੁਤ ਘੱਟ ਆ।
ਓਹੋ, ਅਸੀਂ ਹੁਣ ਇਕੱਠੇ ਚੱਲੇ ਆ, ਜਦ ਅਸੀਂ ਇੱਕ ਕੰਬਲ ਦੇ ਵਿੱਚ ਹੀ ਪਵਾਂਗੇ। ਅਸੀਂ ਜਿਹੜਾ ਹੁਣ ਸੰਘਰਸ਼
ਇਹ ਏਕਤਾ ਦਾ ਨਿੱਘ ਨਾਲ ਲੈ ਕੇ ਚੱਲੇ ਆ।
ਅਸੀਂ ਏਦਾਂ ਚੱਲੇ ਆ, ਅਸੀਂ ਸੰਘਰਸ਼ ਕਰਨ ਚੱਲੇ, ਅਸੀਂ ਇਸ ਸੋਚ ਵਿੱਚ ਚੱਲੇ ਆ। ਇਹ ਜਿਹੜੇ ਸੰਘਰਸ਼ ਹੁੰਦੇ ਉਹ ਏਦਾਂ ਹੀ ਹੁੰਦੇ, ਏਦਾਂ ਨਹੀਂ ਹੁੰਦੇ ਕਿ ਰਜਾਈਆਂ ਵਿੱਚ ਰੋ ਲੋਕ ਕੇ ਹੋਣਗੇ। ਇਹ ਬੀਬੀਆਂ ਨੂੰ ਇਹ ਸੋਚ ਦੱਸੀ ਆ ਕਿ ਉੱਥੇ ਠੰਡ ਵੀ ਸਹਿਣੀ ਪੈ ਸਕਦੀ, ਉੱਥੇ ਧੁੱਪ ਵੀ ਸਹਿਣੀ ਪੈ ਸਕਦੀ। ਅਸੀਂ ਪੂਰੀ ਪੂਰੀ ਤਰ੍ਹਾਂ ਤਿਆਰ ਆ। ਤੁਹਾਡੇ ਸਾਹਮਣੇ ਤੁਸੀਂ ਉਹਨੂੰ ਪੁੱਛ ਲਿਆ, ਦੁਬਾਰਾ ਵੀ ਪੁੱਛ ਸਕਦੇ ਆ। ਉਹ ਅਸੀਂ ਸ਼ੋਲ ਵਿੱਚ ਵੀ ਬਹਿ ਜਾਵਾਂਗੇ, ਸਾਨੂੰ ਕੋਈ ਐਡੀ ਗੱਲ ਨਹੀਂ ਹੈਗੀ ਕਿ ਅਸੀਂ ਕੰਬਲ ਵਿੱਚ ਬਹਿਣਾ ਆ।
ਰਾਸ਼ਨ ਵੀ ਲੈ ਕੇ ਚੱਲੇ ਨਾਲ ਕੋਈ?
ਨਹੀਂ, ਰਾਸ਼ਨ ਦਾ ਸਾਨੂੰ ਉੱਥੋਂ ਉਹਨਾਂ ਨੇ ਕਿਹਾ ਆ, ਉੱਦਾਂ ਅੱਜ ਇੱਕ ਗੜ੍ਹਸ਼ੰਕਰ ਤੋਂ ਵੀ ਸਾਡੇ ਪਿੱਛੇ ਉਹਨਾਂ ਨੇ ਜਾਣਾ ਆ ਤੇ ਉਹ ਟਰਾਲੀ ਜਾ ਰਹੀ ਆ ਪਕੌੜਿਆਂ ਦਾ ਲੰਗਰ ਲਾਉਣ ਲਈ, ਤੇ ਉਹਨਾਂ ਨੇ ਸਾਨੂੰ ਅੱਗੇ ਕਿਹਾ ਆ ਕਿ ਕੋਈ ਲੰਗਰ ਪਾਣੀ ਇੱਧਰ ਪਹਿਲਾਂ ਹੀ ਬਹੁਤ ਪਹਿਲਾਂ ਹੀ ਬਹੁਤ ਪਹੁੰਚਿਆ ਆ, ਸਾਲੋਂ ਸਾਲ ਦਾ ਲੰਗਰ। ਉਹ ਕਹਿੰਦੇ ਜਿੰਨੀ ਦੇਰ ਤੱਕ ਇਹ ਗਵਰਨਮੈਂਟ ਰਹੇਗੀ, ਜੇ ਇਹ ਨਹੀਂ ਮੰਨਦੀ ਤੇ ਧਰਨਾ ਏਦਾਂ ਹੀ ਚੱਲੂਗਾ, ਚਾਹੇ ਇਹ ਚੱਲੇ ਜਿੰਨੀ ਦੇਰ ਤੱਕ ਮੋਦੀ ਬੈਠਾ ਆ, ਉਨੇ ਸਾਲ ਉੱਥੇ ਗੁਰੂ ਦਾ ਲੰਗਰ ਬਾਬੇ ਨਾਨਕ ਦਾ ਏਦਾਂ ਹੀ ਚੱਲਣਾ ਆ।
ਚਲੋ ਠੀਕ ਹੈ, ਬਹੁਤ ਸ਼ੁਕਰੀਆ ਸਿੰਮੀ ਜੀ। ਹੋਰ ਮੋਰੇ ਹੋਰ ਮੀਡੀਆ ਵਾਲੇ ਵੀ ਤੁਹਾਡੀ ਵੇਟ ਕਰ ਰਹੇ ਨੇ ਔਰ ਮੈਂ ਕਾਫੀ ਸਮਾਂ ਲੈ ਲਿਆ, ਪਰ ਬਹੁਤ ਮਾਣ ਹੈ ਜੀ ਜਿੱਥੇ ਇਸ ਸਮੇਂ ਲੋਕੀ ਹੱਥ ਸੇਕਣ ਦੀ ਜਿਹੜੇ ਆਮ ਪ੍ਰਥਾ ਚੱਲਦੀ ਹੁੰਦੀ ਕਿ ਬੜੀ ਠੰਡ ਹੈ ਯਾਰ, ਸੇਕ ਲਈਏ, ਲੱਕੜੀਆਂ ਸੇਕ ਲਈਏ, ਉੱਥੇ ਸਾਡੀਆਂ ਬੀਬੀਆਂ ਪੋਹ ਦੇ ਮਹੀਨੇ ਜਿਹੜਾ ਦਿੱਲੀ ਵੱਲ ਕੂਚ ਕਰ ਰਹੀ ਨੇ। ਇਹਨਾਂ ਵੀਰਾਂ ਨੇ ਵੀ ਮੇਰੇ ਖਿਆਲ ਨਾਲ ਜਾਣਾ, ਇਹਨਾਂ ਤੇ ਵੀ ਮਾਣ ਹੈ ਔਰ ਇਹਨਾਂ ਤੇ ਪੂਰਾ ਯਕੀਨ ਹੈ ਕਿ ਸਾਡੀਆਂ ਮਾਈਆਂ ਨੂੰ ਦਿੱਲੀ ਸਹੀ ਸਲਾਮਤ ਲੈ ਕੇ ਪਹੁੰਚਣਗੇ। ਔਰ ਵਾਹਿਗੁਰੂ ਅੱਗੇ ਵੀ ਅਰਦਾਸ ਹੈ ਕਿ ਮੋਦੀ ਸਾਹਿਬ ਨੂੰ ਜਿਹੜੀ ਮਨ ਸਦਮੱਤਿਆ ਆ ਜਾਵੇ, ਉਹਨਾਂ ਦੀ ਸੋਚ ਵੀ ਸਾਰਥਕ ਹੋ ਜਾਵੇ, ਕਾਲੇ ਕਾਨੂੰਨ ਵਾਪਸ ਲੈ ਲੈਣ, ਤਾਂ ਕਿ ਜਿਹੜਾ ਸਾਡਾ ਪੰਜਾਬ, ਜਿਹੜਾ ਮਿੰਨੀ ਪੰਜਾਬ ਬਣਾ ਕੇ ਦਿੱਲੀ ਬੈਠਾ ਹੈ, ਉਹ ਘਰਾਂ ਨੂੰ ਤੰਦਰੁਸਤੀ ਨਾਲ ਸਹੀ ਸਲਾਮਤ ਵਾਪਸ ਆਵੇ। ਤੁਸੀਂ ਜੁੜੇ ਰਹੋ PB ਬੱਤੀ Nawanshahr ਦੇ ਨਾਲ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ ਨੂੰ ਦੇ ਇਜਾਜ਼ਤ, ਰੱਬ ਰਾਖਾ।